ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ਾਂ ਵਿੱਚ ਜਾਣ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਬਗੈਰ ਕਿਸੇ ਰਿਸ਼ਵਤ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ ਮੈਂ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਸਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਤੇ ਨਾਲੇ ਮੈਨੂੰ ਇਸ ਗਵਰਨਮੈਂਟ ਡਿਪਾਰਟਮੈਂਟ 'ਚ ਆਉਣ ਦਾ ਇੱਕ ਸੁਨਹਿਰੀ ਮੌਕਾ ਦਿੱਤਾ, ਇੱਕ ਸੁਨਹਿਰੀ ਅਹੁਦਾ ਦਿੱਤਾ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਕਰੀਆਂ ਦੇ ਗੱਫੇ ਦੇ ਰਹੀ ਹੈ। ਇਸੇ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ 54,933 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
I'm very grateful. ਮੈਂ ਸੀਐਮ ਸਰ ਦਾ ਬਹੁਤ ਬਹੁਤ thank you ਕਰਦੀ ਹਾਂ, ਉਹਨਾਂ ਨੇ ਵੈਕੈਂਸੀਜ਼ ਕੱਢੀ ਐਂਡ ਵਿਦਆਊਟ ਐਨੀ ਕਰਪਸ਼ਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ। ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ੍ਹ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ ਉਹ ਵੀ ਤਾਂ ਆਪਣੇ ਵਰਗੇ ਹੀ ਆ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ। ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ।
ਅੱਜ ਸਾਡੇ Dinanagar ਦੇ ਐਸਡੀਐਮ ਜਸਵਿੰਦਰ ਸਿੰਘ ਜੀ ਦੇ ਨਾਲ ਵੀਆਰਬੀ ਇੰਡਸਟਰੀ ਦੇ ਵਿੱਚ ਇੱਕ ਰੇਡ ਸਵੇਰੇ ਗੁਪਤ ਸੂਚਨਾ ਸੀਗੀ ਕਿ ਇੱਥੇ ਕੁਝ ਯੂਰੀਆ ਜਿਹੜੀ ਯੂਜ਼ ਹੁੰਦੀ ਹੈ, ਉਹਦੇ ਵਿੱਚ 84 ਜਿਹੜੇ ਦੇ ਬੈਗ ਭਰੇ ਦੇ ਨੇ, ਬਾਕੀ 200 ਬੈਗ ਜਿਹੜੇ ਨੇ ਸਾਡੇ ਖਾਲੀ ਮਿਲੇ ਆ। ਇਹਨਾਂ ਦਾ ਕਹਿਣਾ ਕਿ ਅਸੀਂ ਇੰਡਸਟਰੀ ਜਿਹੜੀ ਇੰਡਸਟਰੀ ਗ੍ਰੇਡ ਯੂਜ਼ ਕਰ ਰਹੇ ਹਾਂ, ਕੁਛ ਜਿਹੜੀਆਂ ਨੇ ਪੌਦੇ ਆਪਣੇ ਪਾਪੜ ਨੂੰ ਯੂਜ਼ ਕਰ ਰਹੇ ਆ। ਬਾਕੀ ਜਿਹੜੀ ਇਹਦੀ ਸੈਂਪਲਿੰਗ ਕਰ ਲਈ ਗਈ ਆ, ਲੈਬੋਰਟਰੀ ਭੇਜ ਦਿੱਤੀ ਹੈ, ਬਾਕੀ ਅਗਲਾ ਅਸੀਂ ਜੋ ਕਾਰਵਾਈ ਕਰਦੇ ਹਾਂ।
ਇਹ ਜਿਹੜੀ ਖਾਦ ਮਿਲੀ ਹੈ, ਇਹ ਫੈਬਰਿਕ ਕੇਸ ਕੰਮ ਵਾਸਤੇ ਰੱਖੀ ਗਈ ਕਿਉਂ?
ਨਹੀਂ, ਇਹ ਤਾਂ ਨਹੀਂ, ਜਿਹੜੀ ਇਹਨਾਂ ਕੋਲ ਇੰਡਸਟਰੀ ਗ੍ਰੇਡ ਹੈ, ਉਹ ਇਹ ਕਹਿੰਦੇ ਤੁਹਾਡੇ ਕੋਲ ਇੰਡਸਟਰੀ ਗ੍ਰੇਡ ਪਈ ਹੈ, ਇਹ ਜਿਹੜੀ ਹੈਗੀ ਖੇਤੀਬਾੜੀ ਵਾਲੀ ਯੂਜ਼ ਕਰ ਰਹੇ ਆ। ਬਾਕੀ ਹੁਣ ਅੱਗੇ ਦੇਖਦੇ ਆ ਵੀ ਇਹਨਾਂ ਦਾ ਜਿਹੜੀ ਟੈਸਟਿੰਗ ਰਿਪੋਰਟ ਕੀ ਹੁੰਦੀ ਹੈ।
ਕਿੰਨੀਆਂ ਬੋਰੀਆਂ ਪਈਆਂ ਜੀ?
84 ਹੈਗੀਆਂ ਨੇ ਭਰੀਆਂ, 200 ਹੈਗੀਆਂ ਨੇ ਜਿਹੜੀ ਖਾਲੀ ਹੋਈ।
ਅੱਛਾ, ਕਿਹੜੀਆਂ ਬੋਰੀਆਂ ਨੇ, ਕਿਹੜੇ ਮਾਰਕਾ ਲਿਖਿਆ?
ਯੂਰੀਆ ਦੀ ਹੈ, ਯੂਰੀਆ ਦੀ।
ਇਹ ਜਿਹੜੀਆਂ 85 ਅਸੀਂ ਸੀਲ ਕੀਤੀਆਂ ਜਾਂ ਆਪਣੇ?
ਹਾਂ, ਸੀਲ ਕਰਤੀ ਹੈ।
ਉਹ ਸੀਲ ਕਰ ਦਿੱਤੀਆਂ, ਜਿਹੜੀਆਂ ਖਾਲੀ ਉਹ ਵੀ?
ਹਾਂ, ਸੀਲ ਨਾਲ ਹੀ ਅੰਦਰ ਹੀ ਹੈ।
ਤੇ ਫਰਦਰ ਕੀ ਅੱਗੇ ਤੁਸੀਂ ਐਕਸ਼ਨ ਲੈ ਰਹੇ ਹੋ?
ਮਤਲਬ ਹੁਣ ਜਿਹੜੀ ਆਪਣੀ ਜੋ ਵੀ ਐਫਆਰਆਈ ਹੋਏਗੀ ਉਹ ਕਰੇਂਗੇ ਤੇ ਨਾਲ ਜਿਹੜਾ ਵਾ ਜੋ ਕਾਨੂੰਨੀ ਕਾਰਵਾਈ ਹੋਏਗੀ ਉਹ ਕਰੇਗੀ। ਬਾਕੀ ਨਾਲ ਜਿਹੜੇ ਸੈਂਪਲਿੰਗ ਲੈਣੀ ਆ ਉਹ ਲੈਬੋਰਟਰੀ ਭੇਜ ਦਿਆਂਗੇ।
ਕਿੰਨੀ ਦੇਰ ਰਿਪੋਰਟ ਆਉਣੀ ਜੀ?
ਰਿਪੋਰਟ I think ਮੇਰੇ ਖਿਆਲ ਹਫ਼ਤਾ ਕੁ ਲੱਗ ਜਾਊਗਾ।